ਸਾਨੂੰ ਵਧੀਆ ਆ, ਸਾਨੂੰ ਘਰ 'ਚ ਹੀ ਰਾਸ਼ਨ ਮਿਲਣ ਲੱਗ ਪਿਆ। ਸਾਨੂੰ ਉਹਨਾਂ ਨੇ ਕਿਹਾ ਵੀ ਆ ਕੇ ਲੈ ਜਾਓ, ਸਾਨੂੰ ਪੂਰਾ ਰਾਸ਼ਨ ਮਿਲ ਰਿਹਾ ਆ, ਕੋਈ ਘੱਟ ਨਹੀਂ ਮਿਲਿਆ। ਜਿੰਨਾ ਕੁ ਉੱਪਰੋਂ ਆਇਆ ਰਾਸ਼ਨ, ਉਨਾ ਕੁ ਸਾਨੂੰ ਮਿਲ ਗਿਆ।
ਤੇ ਪਹਿਲੇ ਕੀ ਹਾਲਾਤ ਸੀ ਜ- ਜਦੋਂ ਡੀਪੂਆਂ ਦੇ ਵਿੱਚੋਂ ਜਿਹੜਾ ਰਾਸ਼ਨ ਲੈਂਦੇ ਸੀਗੇ?
ਪਹਿਲਾਂ ਸਾਨੂੰ ਧੱਕਾ ਧੱਕਾ ਹੀ, ਨੰਬਰ ਵੀ ਨਹੀਂ ਆਂਦਾ, ਸਾਨੂੰ ਲਾਈਨਾਂ 'ਚ ਬੜੇ ਦੋ ਚਾਰ ਚਾਰ ਘੰਟੇ ਖੜੇ ਹੋਣੇ ਪੈਂਦਾ ਸੀ। ਤੇ ਇਸ ਵੱਲ ਇਸ ਤੋਂ ਸਾਨੂੰ ਵਧੀਆ ਜਿਹੜਾ ਵੀ ਅਸੀਂ ਆਏ ਆ ਤੇ ਸਾਨੂੰ ਇੰਨਾ ਧੱਕੇ ਨਹੀਂ ਲੱਗਦੇ ਆ, ਆਰਾਮ ਨਾਲ ਸਾਨੂੰ ਰਾਸ਼ਨ ਮਿਲਣ ਡਿਆ।
Punjab ਸਰਕਾਰ ਨੇ ਇਹ ਫੈਸਲਾ ਕੀਤਾ ਕਿ ਘਰ ਘਰ ਆਟਾ, ਕਣਕ ਜਿਹੜਾ ਆ ਉਹ ਪਹੁੰਚਾਇਆ ਜਾਏਗਾ ਔਰ ਉਸ ਦੇ ਤਹਿਤ ਹਰ Punjab ਦੇ ਹਰ ਖੇਤਰ ਦੇ ਵਿੱਚ ਇਹ ਜਿਹੜਾ ਆ ਘਰੋਂ ਘਰੀ ਅਸੀਂ ਦਰਵਾਜ਼ਾ ਨੌਕ ਕਰਕੇ ਲੋਕਾਂ ਨੂੰ ਉਹਨਾਂ ਦੇ ਘਰ ਤੱਕ ਉਹਨਾਂ ਦਾ ਜਿਹੜਾ ਰਾਸ਼ਨ ਹੈ ਉਹ ਪਹੁੰਚਾ ਰਹੇ ਹਾਂ। ਇੱਕ ਬਹੁਤ ਹੀ ਅੱਛੀ ਔਰ ਵਧੀਆ ਪਾਲਿਸੀ ਹੈ ਜਿਹੜੀ ਆਮ ਲੋਕਾਂ ਨੂੰ ਵੀ ਬੜੀ ਚੰਗੀ ਲੱਗਦੀ ਹੈ, ਕਿਉਂਕਿ ਲੋਕਾਂ ਨੂੰ ਉੱਥੇ ਡਿਪੂਆਂ 'ਤੇ ਜਾ ਕੇ ਭਟਕਣ ਦੇ ਬਜਾਏ ਜਦੋਂ ਉਹਨਾਂ ਦੇ ਘਰ ਦੇ ਬਾਹਰ, ਘਰ ਦੇ ਮੋਹਰੇ ਦੇ ਉੱਤੇ ਹੀ ਆ ਕੇ ਜਿਹੜਾ ਆ ਉਹਨਾਂ ਨੂੰ ਆਟਾ ਮਿਲ ਜਾਏ ਜਾਂ ਉਹਨਾਂ ਨੂੰ ਕਣਕ ਮਿਲ ਜਾਏ, ਤਾਂ ਇਸ ਤੋਂ ਵੱਡੀ ਗੱਲ ਕੋਈ ਨਹੀਂ ਹੁੰਦੀ। ਸੋ ਇਸ ਕਰਕੇ ਸੀ ਐਮ ਸਾਹਿਬ ਦਾ ਅਸੀਂ ਬਹੁਤ ਮਤਲਬ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਬਹੁਤ ਹੀ ਅੱਛੀਆਂ ਅੱਛੀਆਂ ਸਕੀਮਾਂ ਜਿਹੜੀਆਂ ਨੇ ਉਹ ਆਮ ਜਨਤਾ ਨੂੰ ਦਿੱਤੀਆਂ, ਜਿਹੜੀਆਂ ਆਮ ਜਨਤਾ ਨੂੰ ਜਿਸ ਦਾ ਲਾਭ ਹੋ ਰਿਹਾ। ਤੁਸੀਂ ਦੇਖਿਆ ਹੋਣਾ ਕਿ ਤਿੰਨ ਸੌ ਯੂਨਿਟ ਬਿਜਲੀ ਜਿਹੜੀ ਆ ਆਮ ਲੋਕਾਂ ਨੂੰ ਹਰ ਘਰ ਨੂੰ ਮਿਲ ਰਹੀ ਹੈ। ਉਸ ਦਾ ਬਹੁਤ ਵੱਡਾ ਇੱਕ ਲੋਕਾਂ ਨੂੰ ਜਿੱਥੇ ਪੰਜ ਛੇ ਹਜ਼ਾਰ ਰੁਪਈਆ ਬਿੱਲ ਆਉਂਦਾ ਸੀਗਾ, ਉਹ ਬਿਲਕੁਲ ਜ਼ੀਰੋ ਬਿੱਲ ਆ ਰਿਹਾ। ਔਰ ਇਹ ਜਿਹੜੇ ਗਰੀਬ ਲੋਕ ਸੀਗੇ ਜਿਨ੍ਹਾਂ ਦੇ ਘਰ ਦਾ ਖਰਚਾ ਹੀ ਦਸ ਹਜ਼ਾਰ ਰੁਪਏ ਆਪਣਾ, ਜਿਨ੍ਹਾਂ ਨੂੰ ਮਹੀਨਾ ਹੀ ਦਸ ਹਜ਼ਾਰ ਰੁਪਇਆ ਮਿਲਦਾ ਸੀਗਾ, ਤੇ ਉਹ ਉਹਨਾਂ ਦਾ ਪੰਜ ਛੇ ਹਜ਼ਾਰ ਰੁਪਇਆ ਬਚਦਾ ਪਿਆ, ਉਹਨਾਂ ਦਾ ਪਰਿਵਾਰ ਵਧੀਆ ਚੱਲਦਾ ਪਿਆ। ਇਸੇ ਪ੍ਰਕਾਰ ਕਈ ਸਕੀਮਾਂ ਜਿਹੜੀਆਂ ਨਾ ਉਹ ਸਰਕਾਰ ਚਲਾ ਰਹੀ ਹੈ ਜਿਹੜੇ ਅੱਜ ਦਾ ਕਿ ਆਮ ਲੋਕਾਂ ਨੂੰ ਫਾਇਦਾ ਹੈ। ਉਸ ਦੇ ਵਿੱਚੋਂ ਇੱਕ ਇਹ ਵੀ ਇੱਕ ਸਕੀਮ ਹੈ ਕਿ ਜਿਹੜਾ ਰਾਸ਼ਨ ਹੈ ਉਹ ਅਸੀਂ ਘਰ ਘਰ ਜਿਹੜਾ ਉਹ ਪਹੁੰਚਾਵਾਂਗੇ।
ਸਰ, ਵਿਰੋਧੀ ਪਾਰਟੀਆਂ ਕਹਿ ਰਹੀਆਂ, ਇਲਜ਼ਾਮ ਲਗਾ ਰਹੀਆਂ ਕਿ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਰਾਸ਼ਨ ਦੇ ਰਹੇ ਹੈਗੇ ਹੋ, ਕੀ ਕਹਿਣਾ ਹੈ?
ਦੇਖੋ, ਅਸੀਂ ਆਪਣੇ ਘਰ 'ਚ ਨਹੀਂ ਦੇ ਰਹੇ, ਅਸੀਂ ਲੋਕਾਂ ਦੇ ਘਰਾਂ ਦੇ ਵਿੱਚ ਦੇ ਰਹੇ ਹਾਂ ਰਾਸ਼ਨ। ਅਸੀਂ ਮੇਰੇ ਖਿਆਲ ਪੂਰੇ ਜਿੱਥੋਂ ਅਗਰ ਪਠਾਨਕੋਟ ਹਲਕੇ ਦੀ ਗੱਲ ਕਰੀਏ, ਮੈਂ ਤਾਂ ਇੱਥੋਂ ਦੀ ਗੱਲ ਕਰਦਾ, ਜੇ ਪਠਾਨਕੋਟ ਹਲਕੇ ਦੀ ਗੱਲ ਕਰੀਏ ਤਾਂ ਅਸੀਂ ਹਰ ਪਿੰਡ ਦੇ ਵਿੱਚ ਜਾ ਕੇ ਸਾਡੀ ਗੱਡੀ ਜਾਂਦੀ ਹੈ ਜਿਹਦੇ ਵਿੱਚ ਰਾਸ਼ਨ ਭਰਿਆ ਹੁੰਦਾ, ਮੌਕੇ ਦੇ ਉੱਤੇ ਲੋਕਾਂ ਦੇ ਰਾਸ਼ਨ ਕਾਰਡ ਲੈਂਦੇ ਹਾਂ, ਉੱਥੇ ਹੀ ਉਹਨਾਂ ਦਾ ਅੰਗੂਠਾ ਲਵਾ ਕੇ ਮੌਕੇ 'ਤੇ ਉਹਨਾਂ ਨੂੰ ਆਟਾ ਜਿਹੜਾ ਉਹ ਦੇਈਦਾ। ਇਸੇ ਤਰ੍ਹਾਂ ਸ਼ਹਿਰ ਦੇ ਵਿੱਚ ਵੀ ਹਰ ਇਲਾਕੇ ਦੇ ਵਿੱਚ, ਚਾਹੇ ਉਹ ਢਾਕੀ ਹੈ, ਚਾਹੇ ਉਹ ਪ੍ਰੇਮ ਨਗਰ ਹੈ, ਚਾਹੇ ਛੋਟਾ ਦੌਲਤਪੁਰ ਹੈ, ਚਾਹੇ ਉਹ ਰਾਮਪੁਰ ਹੈ, ਚਾਹੇ ਉਹ ਪ੍ਰੀਤ ਨਗਰ ਹੈ, ਚਾਹੇ ਉਹ ਵਾਰਡ ਨੰਬਰ ਤਿੰਨ ਹੈ, ਚਾਰ ਹੈ, ਪੰਜ ਹੈ, ਇਸ ਤਰੀਕੇ ਦੇ ਨਾਲ ਅਸੀਂ ਹਰ ਇਲਾਕੇ ਦੇ ਵਿੱਚ ਜਾ ਰਹੇ ਹਾਂ ਔਰ ਹਰ ਹਰ ਇਲਾਕੇ ਦੇ ਵਿੱਚ ਇੱਕ ਜਗ੍ਹਾ ਦੇ ਉੱਤੇ ਜਿੱਥੇ ਕੰਜਸਟਿਡ ਏਰੀਆ ਨੇ ਉੱਥੇ ਖਲੋ ਕੇ ਗੱਡੀ ਜਾਂਦੀ ਹੈ ਔਰ ਜਿਹੜੇ ਜਿਹੜੇ ਲੋਕ ਉੱਥੇ ਆਉਂਦੇ ਨੇ ਉਹਨਾਂ ਨੂੰ ਸਾਰਿਆਂ ਦਾ ਅੰਗੂਠਾ ਲਾ ਕੇ ਉਸੇ ਵੇਲੇ ਜਿਹੜਾ ਰਾਸ਼ਨ ਜਿਹੜਾ ਹੈ ਉਹਨਾਂ ਤੱਕ ਪਹੁੰਚਾਇਆ ਜਾਂਦਾ। ਬਾਕੀ ਜਿਹੜੇ ਜਿਹੜੇ ਲੋਕ ਇਹ ਕਰ ਰਹੇ ਨੇ, ਜਿਹਨਾਂ ਦਾ ਗੱਲ ਹੀ ਜਿਹਨਾਂ ਦਾ ਕੰਮ ਗੱਲਾਂ ਕਰਨਾ, ਜਿਨ੍ਹਾਂ ਨੇ ਸੱਤਰ ਸਾਲ ਕੀਤਾ ਕੁਛ ਨਹੀਂ, ਆਪ ਤੇ ਕੁਛ ਕੀਤਾ ਨਹੀਂ, ਤੇ ਜੇ ਕੋਈ ਸਰਕਾਰ ਚੰਗੇ ਕੰਮ ਕਰਦੀ ਹੈ ਤਾਂ ਉਹਦਾ ਇਹਨਾਂ ਨੇ ਇਹਨਾਂ ਨੇ ਕੋਈ ਇਹਨਾਂ ਨੂੰ ਤਕਲੀਫ ਹੁੰਦੀ ਹੈ ਕਿ ਸਰਕਾਰ ਅਗਰ ਅੱਛੇ ਕੰਮ ਕਰਦੀ ਹੈ ਤੇ ਇਹ ਕਿਤੇ ਮਤਲਬ ਲੋਕੀ ਅੱਜ ਇਸ ਸਰਕਾਰ ਨੂੰ ਪਸੰਦ ਕਿਉਂ ਕਰ ਰਹੇ ਨੇ, ਕਿਉਂ ਪਿਆਰ ਕਰ ਰਹੇ ਨੇ ਸਰਦਾਰ ਭਗਵੰਤ ਸਿੰਘ ਮਾਨ ਨੂੰ, ਸਾਡੇ ਸੀ ਐਮ ਸਾਹਿਬ ਨੂੰ। ਇਹਨਾਂ ਨੂੰ ਇਹ ਤਕਲੀਫ ਹੈ, ਹੋਰ ਕੋਈ ਤਕਲੀਫ ਨਹੀਂ।